ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਜੇ ਅੱਜ ਕਲੀਏ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਕਾਦੀਆਂ ਦੇ ਪਿੰਡ ਰਾਜੂ ਬੇਲਾ ਦੇ ਵਿੱਚ, ਜਿੱਥੇ ਕਿ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ ਅ, ਸਰਦਾਰ ਹਰੀ ਸਿੰਘ ਨਲੂਆ ਗੋਲਡਨ ਯੂਥ ਕਲੱਬ ਵੱਲੋਂ, ਜਿਹੜਾ ਕਿ ਬਹੁਤ ਵੱਡੇ ਲੈਵਲ ਦਾ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਉਸ ਦੇ ਵਿੱਚ ਬਹੁਤ ਹੀ ਵੱਡੀਆਂ ਕਲੱਬਾਂ ਪਹੁੰਚ ਰਹੀਆਂ ਨੇ। ਦਸ ਅਤੇ ਗਿਆਰਾਂ ਅਪ੍ਰੈਲ ਨੂੰ, ਯਾਨੀ ਕਿ ਅੱਜ ਅਤੇ ਕੱਲ੍ਹ ਨੂੰ, ਜਿਹੜੇ ਕਿ ਬਹੁਤ ਵੱਡੇ ਲੈਵਲ ਤੇ ਜਿਹੜੇ ਮੈਚ ਹੋਣ ਜਾ ਰਹੇ ਆ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਜਿਹੜੇ ਕਿ ਮੋਟਰਸਾਈਕਲ ਦਿੱਤੇ ਜਾਣੇ ਨੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ। ਬਹੁਤ ਵੱਡੇ ਲੈਵਲ ਦਾ ਜੇ ਆਪਾਂ ਗੱਲ ਕਰੀਏ ਅਹ ਕੱਪ ਕਰਵਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਇੱਕ ਹੋਰ ਇਸ ਪੋਸਟਰ ਦੇ ਵਿੱਚ ਖਾਸ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜਾ ਉਦਘਾਟਨ ਅਤੇ ਇਨਾਮ ਵੰਡ ਸਮਾਰੋਹ ਜਿਹੜਾ ਆ ਪਿੰਡ ਦੇ ਗ੍ਰੰਥੀ ਸਿੰਘ ਵੱਲੋਂ ਕਰਵਾਇਆ ਜਾ ਰਿਹਾ। ਨਹੀਂ ਤੇ ਆਮ ਤੌਰ ਤੇ ਜੇ ਵੇਖੀਏ, ਇਨਾਮ ਵੰਡ ਸਮਾਰੋਹ ਜਿਹੜਾ ਹੁੰਦਾ ਆ, ਕੋਈ ਨਾ ਕੋਈ ਚੀਫ ਗੈਸਟ ਜਾਂ ਕੋਈ ਮੰਤਰੀ ਜਾਂ ਕੋਈ ਹੋਰ ਵੱਡੇ ਲੈਵਲ ਦਾ ਬੰਦਾ ਸੱਦਦੇ ਆ। ਪਰ ਬਹੁਤ ਵਧੀਆ ਗੱਲ ਜਿਹੜੀ ਅੱਜ ਇਹ ਦੇਖਣ ਨੂੰ ਮਿਲ ਰਹੀ ਆ ਕਿ ਪਿੰਡ ਦੇ ਗ੍ਰੰਥੀ ਸਾਹਿਬ ਨੂੰ ਇੰਨਾ ਮਾਣ ਬਖਸ਼ਿਆ ਜਾ ਰਿਹਾ। ਗ੍ਰੰਥੀ ਸਾਹਿਬ ਵੱਲੋਂ ਜਿਹੜਾ ਆ ਇਨਾਮ ਵੰਡ ਸਮਾਰੋਹ ਅਤੇ ਜਿਹੜਾ ਆ ਉਦਘਾਟਨ ਕੀਤਾ ਜਾਵੇਗਾ। ਔਰ ਖਾਸ ਤੌਰ ਤੇ ਇੱਕ ਇਕਹੱਤਰ ਹਜ਼ਾਰ ਰੁਪਈਆ ਜਿਹੜਾ ਆ ਓਪਨ ਦਾ ਜਿਹੜਾ ਫਸਟ ਪ੍ਰਾਈਜ਼ ਹੈ, ਅ, ਉਸ ਦੇ ਨਾਲ ਹੀ ਜਿਹੜਾ ਦੂਸਰਾ ਪ੍ਰਾਈਜ਼ ਹੈਗਾ ਆ ਇਕਵੰਜਾ ਹਜ਼ਾਰ ਰੁਪਈਆ। ਉਸ ਦੇ ਨਾਲ ਹੀ ਅ, ਗਿਆਰਾਂ ਤਰੀਕ ਨੂੰ ਜਿਹੜਾ ਆ ਸਾਢੇ ਚਾਰ ਵਜੇ ਲੜਕੀਆਂ ਦਾ ਸ਼ੋਅ ਮੈਚ ਵੀ ਕਰਾਇਆ ਜਾ ਰਿਹਾ। ਔਰ ਪੂਰੇ ਇਲਾਕੇ ਨੂੰ, ਗੁਰਦਾਸਪੁਰ ਦੇ ਪੂਰੇ ਇਲਾਕੇ ਨੂੰ ਔਰ ਤੇ ਦੇਸ਼ ਵਿਦੇਸ਼ ਵਿੱਚ ਕਬੱਡੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਬੇਨਤੀ ਆ ਕਿ ਜਿਹੜਾ ਆ ਦਸ ਅਤੇ ਗਿਆਰਾਂ ਤਰੀਕ ਨੂੰ ਜਿਹੜਾ ਹੁੰਮ ਹੁਮਾ ਕੇ ਪਿੰਡ ਰਾਜੂ ਬੇਲੇ ਦੇ ਵਿੱਚ ਪਹੁੰਚਣਾ ਆ।